ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆਂ ਵੱਖਰੀ ਤਰ੍ਹਾਂ ਦੀ ਕਣਕ ਬਾਰੇ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਸਿਹਤ ਨੂੰ ਲੈ ਕੇ ਸੀਰੀਅਸ ਹੋ ਰਿਹਾ, ਤਾਂ ਜ਼ਰੂਰੀ ਵੀ ਆ, ਕਿਉਂਕਿ ਜੇ ਸਰੀਰ ਸਿਹਤਮੰਦ ਹੈਗਾ ਤਾਂ ਇਹਦੋਂ ਵੱਡੀ ਕੋਈ ਦੌਲਤ ਨਹੀਂ ਗੀ। ਸੋ ਅੱਜ ਆਪਾਂ ਮਿਲਣ ਆਏ ਆ ਸਰ ਨੂੰ ਤੇ ਹਰਜਿੰਦਰ ਸਿੰਘ ਜੀ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ, ਹੋ ਠੀਕ ਹੋ ਜੀ?
ਹਾਂਜੀ, ਹਾਂਜੀ।
ਤੇ ਇਹ ਤੁਸੀਂ ਦੱਸੋ ਸਾਨੂੰ, ਤੁਸੀਂ ਕਿਹੜੀ ਕਿਹੜੀ ਕਣਕ ਦੀ ਵੈਰਾਈਟੀ ਬੀਜਦੇ ਹੋ ਜੀ?
ਇਹ ਜਿਹੜੀ ਕਣਕ ਹੈਗੀ ਹੈ ਜੀ, ਅਸੀਂ ਘਰੇ ਖਾਣ ਵਾਸਤੇ ਬੀਜਦੇ ਹੈਗੇ ਆ। ਇਸ ਦੇ ਵਿੱਚ ਤਿੰਨ ਵੈਰਾਈਟੀਆਂ ਹੈਗੀਆਂ ਜੀ। ਜਿਹੜੀ ਆਹ ਕਿਸਮ ਹੈਗੀ ਆ ਆਪਣੇ ਕੋਲੇ ਛੋਟੇ ਛਿੱਟਿਆਂ ਵਾਲੀ, ਇਹ ਉਹ ਕਿਸਮ ਹੈ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਬੀਜਦੇ ਸੀ। ਇਸ ਨੂੰ ਆਪਾਂ ਚਾਵਲੀ ਕੱਟਾ ਬੋਲਦੇ ਹਾਂ। ਇਹ ਇਸ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ। ਤੇ ਇੱਕ ਇਸੇ ਤਰ੍ਹਾਂ ਇਹ ਬੰਸੀ ਹੈਗੀ ਆ ਆਪਣੇ ਕੋਲੇ ਵੱਡੇ ਛਿੱਟਿਆਂ ਵਾਲੀ, ਤੇ ਇੱਕ ਆਪਣੇ ਕੋਲੇ ਜਿਹੜੇ ਛੋਟੇ ਛੋਟੇ ਕੱਦ ਦੀ ਹੈਗੀ ਆ ਆਪਣੇ ਕੋਲੇ ਕਣਕ ਵਿੱਚ ਰਹਿ ਜਾਂਦੀ ਹੈਗੀ ਆ, ਉਹ ਪੰਜਾਬ ਜਿੰਕ ਆ, ਜੋ ਕਿ ਪੰਜਾਬ ਜਿਸ ਦੇ ਵਿੱਚ ਜਿੰਕ ਸਭ ਤੋਂ ਜ਼ਿਆਦਾ ਹੁੰਦਾ ਹੈਗਾ ਆਪਣੇ ਕੋਲੇ। ਤਾਂ ਇਸ ਕਣਕ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ, ਬੰਸੀ, ਚਾਵਲਾ ਕੱਟਾ ਤੇ ਇਹ ਪੰਜਾਬ ਜਿੰਕ। ਇਸ ਦੇ ਨਾਲ ਆਪਣੇ ਕੋਲੇ ਪ੍ਰੋਟੀਨ, ਜਿੰਕ ਤੇ ਫਾਈਬਰ, ਇਹਨਾਂ ਤਿੰਨਾਂ ਦੀ ਕਮੀ ਇਹ ਅਨਾਜ ਪੂਰੇ ਕਰਦਾ ਹੈਗਾ। ਤੇ ਇਸ ਪੂਰੀ ਕਣਕ ਦੇ ਵਿੱਚ 2-4% ਜਿਹੜਾ ਹੈਗਾ ਵੀ ਜੌਂ ਹੈਗਾ, ਕਿਉਂਕਿ ਜੌਂ ਦਾ ਆਟਾ ਥੋੜਾ ਜਿਹਾ ਠੰਡਾ ਮੰਨਿਆ ਜਾਂਦਾ ਹੈਗਾ। ਇਸ ਕਣਕ ਦੀ ਖਾਸੀਅਤ ਕੀ ਹੈਗੀ, ਜਿਹੜਾ ਆਹ ਖੇਤ ਆਪਾਂ ਦੇਖ ਰਹੇ ਹਾਂ, ਇਹ 6 ਕਨਾਲਾਂ ਖੇਤ ਹੈ। ਵੈਸੇ ਤਾਂ ਇਹ ਪਿਛਲੇ 3 ਸਾਲ ਤੋਂ ਅਸੀਂ ਸਿਰਫ ਘਰ ਵਾਸਤੇ, ਖਾਣ ਵਾਸਤੇ ਬੀਜ ਰਹੇ ਹੈਗੇ ਹਾਂ। ਤਾਂ ਅਸੀਂ ਕੀ ਕਰ ਰਹੇ ਹੈਗੇ ਆ ਵੀ ਦੋਨੋਂ ਟਾਈਮ, ਹਾੜੀ ਤੇ ਸਾਉਣੀ ਜੇ ਆਪਾਂ ਗੱਲ ਕਰੀਏ ਤਾਂ ਕਣਕ ਬੀਜਣ ਮੌਕੇ ਰੂੜੀ ਦੀ ਰੇਹ ਪਾ ਕੇ ਇਸ ਨੂੰ ਬੀਜਦੇ ਹੈਗੇ ਆ। ਤੇ ਇਸ ਵੈਰਾਈਟੀ ਦੀ ਖਾਸੀਅਤ ਇਹ ਰਹਿੰਦੀ ਹੈਗੀ ਆ ਕਿ ਵੀ ਇਹ ਆਟੋਮੈਟਿਕ ਹੀ ਇਸ ਨੂੰ ਯੂਰੀਆ ਦੀ ਲੋੜ ਨਹੀਂ ਪੈਂਦੀ। ਇੱਕ ਤਾਂ ਰੂੜੀ ਦੀ ਰੇਹ ਪੈ ਜਾਂਦੀ ਹੈ, ਦੂਸਰੀ ਗੱਲ ਵੀ ਇਹਦੀ ਕਿਸਮ ਹੀ ਇਸ ਤਰ੍ਹਾਂ ਦੀ ਹੈਗੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਆਪਣੇ ਕੋਲੇ ਕਿੱਲੇ ਪ੍ਰਤੀ ਏਕੜ ਦੀ 15 ਕਿਲੋ ਯੂਰੀਆ ਪੈਂਦੀ ਹੈ।
ਠੀਕ ਹੈ।
ਜੇ ਆਪਾਂ 15 ਕਿਲੋ ਯੂਰੀਆ ਤੋਂ ਵੱਧ ਪਾਉਣੇ ਹੈਗੇ ਆ ਤੇ ਇਹ ਕਣਕ ਡਿੱਗ ਪੈਂਦੀ ਹੈਗੀ ਹੈ। ਜਿਵੇਂ ਆਪਣੇ ਕੋਲੇ ਝੋਨੇ ਦੀਆਂ ਕਿਸਮਾਂ ਹੁੰਦੀਆਂ ਨਾ, ਝੋਨੇ ਦੀਆਂ ਕਿਸਮਾਂ ਦੇ ਵਿੱਚ ਜਿਵੇਂ ਆਪਾਂ ਵੇਖਦੇ ਹਾਂ ਵੀ 26 ਝੋਨਾ, ਉਹਨੂੰ ਚਾਰ ਬੋਰੀਆਂ ਵੀ ਲੋਕ ਰੇਹ ਦੀਆਂ ਪਾ ਰਹੇ ਆ। ਹਾਈਬ੍ਰਿਡ ਝੋਨਾ, ਉਹਨੂੰ ਡੇਢ ਬੋਰੀ ਪੈਂਦੀ ਹੈ। ਜਿਵੇਂ ਆਪਣੇ ਕੋਲੇ ਬਾਸਮਤੀ ਦੀਆਂ ਕਈ ਕਿਸਮਾਂ, ਜਿਸ ਤਰ੍ਹਾਂ ਉਸ ਦੇ ਵਿੱਚ ਵੀ ਆਪਾਂ ਡੇਢ ਬੋਰੀ ਨਾਲ ਸਾਰ ਲੈਂਦੇ ਆ। ਉਸੇ ਤਰ੍ਹਾਂ ਦੀ ਇਹ ਇੱਕ ਕਿਸਮ ਹੀ ਇਸ ਟਾਈਪ ਦੀ ਹੈ ਕਿ ਵੀ ਇਸ ਨੂੰ ਯੂਰੀਆ ਆਟੋਮੈਟਿਕ ਹੀ ਘੱਟ ਪੈਣੀ ਹੈ, ਤੇ ਜੇ ਆਪਾਂ ਇਸ ਦੇ ਵਿੱਚ ਯੂਰੀਆ ਜ਼ਿਆਦਾ ਪਾਵਾਂਗੇ ਤੇ ਇਹਨੇ ਡਿੱਗ ਪੈਣਾ ਹੈਗਾ। ਹਾਂ, ਇਹਦੇ 'ਚ ਕੀ ਹੈਗਾ ਵੀ ਜੇ ਆਪਾਂ ਖਾਣ ਵਾਸਤੇ ਵਰਤਦੇ ਆ, ਜਿਵੇਂ ਮੈਂ 22 ਕਿੱਲਿਆਂ ਦੀ ਖੇਤੀ ਕਰਦਾ ਹੈਗਾ, ਤੇ ਜੇ ਆਪਾਂ 6 ਕਨਾਲਾਂ ਥਾਂ ਆਪਦੇ ਖਾਣ ਵਾਸਤੇ ਵਰਤ ਕੇ ਚੰਗੀ ਕਣਕ ਬਿਨਾਂ ਯੂਰੀਆ ਤਾਂ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਕਿਉਂਕਿ ਇਸ ਦੇ ਸਿੱਟੇ ਆ ਜਿਹੜੇ ਇਹ ਪੁਰਾਣੀ ਕਣਕ ਜਿਵੇਂ ਦੇ ਬਜ਼ੁਰਗ ਬੀਜਦੇ ਸੀ ਉਹਨਾਂ ਦੇ ਹੈਗੇ ਆ।
ਉਸ ਛੋਟੇ ਛਿੱਟੇ ਆ। ਤਾਂ ਇਸ ਦਾ ਝਾੜ ਜੇ ਦੂਸਰੀ ਕਣਕ 60 ਮਣ ਝੜਦੀ ਹੈ ਤੇ ਇਹ 30 ਮਣ ਹੀ ਝੜਦੀ ਹੈ। ਮਤਲਬ ਵੀ ਇਹ ਆਪਾਂ ਨੂੰ ਕੋਸਟਲੀ ਪੈਂਦੀ ਹੈ।
ਠੀਕ ਹੈ ਜੀ।
ਠੀਕ ਹੈ, ਵੀ ਆਪਾਂ ਓਨਾ ਝਾੜ ਤਾਂ ਨਹੀਂ ਲੈ ਸਕਦੇ, ਪਰ ਇਹ ਬਿਨਾਂ ਯੂਰੀਏ ਤੋਂ, ਤੇ ਜੇ ਆਪਾਂ ਇਹਨਾਂ ਦੇ ਵਿੱਚ ਜੇ ਆਪਾਂ ਤੱਤ ਵੇਖਾਂਗੇ, ਜ਼ਿੰਕ, ਪ੍ਰੋਟੀਨ, ਫਾਈਬਰ ਵਗੈਰਾ, ਉਹਨਾਂ ਦੀ ਮਾਤਰਾ ਭਰਪੂਰ ਹੁੰਦੀ ਹੈਗੀ ਆ। ਤਾਂ ਇਸ ਵਾਰੀ ਅਸੀਂ ਜਿਵੇਂ ਪਿਛਲੇ ਸਾਲ ਮੈਥੋਂ ਕੁਛ ਸੱਜਣ ਮਿੱਤਰਾਂ ਨੇ ਵੀ ਲੈ ਕੇ ਗਏ ਸੀ ਕਣਕ, ਤਾਂ ਉਹਨਾਂ ਦੇ ਗਾਂਹ ਜਿਵੇਂ ਰੈਫਰੈਂਸ ਤੇ ਤਾਂ ਬਹੁਤ ਜ਼ਿਆਦਾ ਹੋਰ ਲੋਕਾਂ ਨੇ ਇਸ ਚੀਜ਼ ਦੀ ਡਿਮਾਂਡ ਕੀਤੀ। ਤਾਂ ਇਸ ਸਾਲ ਮੈਂ ਇਸ ਨੂੰ ਕਾਫੀ ਜਿਵੇਂ 10-12 ਏਕੜ ਹੋਰ ਇਹ ਕਣਕ ਬੀਜੀ ਹੈ, ਤਾਂ ਕਿ ਵੀ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ ਆ ਤੇ ਉਹ ਲੈ ਸਕਣ ਤੇ ਆਪਦੀ ਸਿਹਤ ਨੂੰ ਬਚਾ ਸਕਣ। ਵੈਸੇ ਜਿਹੜਾ ਇਸ ਦੀ ਇੱਕ ਖਾਸੀਅਤ ਹੋਰ ਹੈ, ਜਿਹੜਾ ਇਸ ਦਾ ਆਟਾ ਬਣੂਗਾ ਤੇ ਆਟੇ ਤੋਂ ਆਪਾਂ ਰੋਟੀ ਬਣਾਉਂਦੇ ਆ, ਉਹ ਐਡੀ ਪੋਲੀ ਬਣਦੀ ਹੈ, ਜੇ ਤੁਸੀਂ ਉਸ ਨੂੰ ਸੁਬਾਹ ਬਣਾ ਦਿਓਗੇ ਤਾਂ ਸ਼ਾਮ ਤੱਕ ਉਹ ਰੋਟੀ ਹੈ ਜਿਹੜੀ ਉਹ ਸਖਤ ਨਹੀਂ ਹੁੰਦੀਗੀ। ਤੁਸੀਂ ਉਸ ਨੂੰ ਕਦੋਂ ਮਰਜ਼ੀ ਖਾ ਸਕਦੇ ਆ। ਇਹ ਇਸ ਕਣਕ ਦੀ ਇੱਕ ਖਾਸੀਅਤ ਰਹਿੰਦੀ ਹੈਗੀ ਆ। ਨਹੀਂ ਤਾਂ ਆਪਾਂ ਰੋਟੀ ਗਰਮ ਗਰਮ ਖਾ ਲਈਏ ਤਾਂ ਖਾ ਲਈਏ, ਨਹੀਂ ਉਹ ਆਕੜ ਜਾਂਦੀ ਹੈ। ਪਰ ਇਸ ਆਟੇ ਦੀ ਇਹ ਵਧੀਆ ਰੋਟੀ ਬਣਦੀ।
ਠੀਕ ਹੈ ਜੀ। ਵੀ ਮਤਲਬ ਕਿ ਸਿਹਤ ਵਾਸਤੇ ਵਧੀਆ ਚੀਜ਼ ਹੈ, ਜਿਵੇਂ ਕਿ ਚੱਲਦਾ ਆਉਂਦਾ ਕਿ ਕਣਕ ਖਾਣ ਨਾਲ ਬਿਮਾਰੀਆਂ ਆਉਂਦੀਆਂ, ਜਿਵੇਂ ਆਪਣੇ ਅੱਜ ਕੱਲ੍ਹ ਲੋਕ ਕੰਗਣੀ, ਕੋਧਰਾ, ਰਾਗੀ ਵਗੈਰਾ ਦਾ ਆਟਾ ਖਾਣਾ ਸ਼ੁਰੂ ਕਰ ਰਹੇ ਆ, ਹਨਾ?
ਹਾਂ, ਹਾਂ।
ਸਿਹਤ ਵਾਸਤੇ ਚੰਗੀ ਚੀਜ਼ ਆ ਉਹ ਵੀ। ਸੋ ਵੀ ਉਹਦੇ ਅਕੋਰਡਿੰਗ ਜੇ ਆਪਾਂ ਕਣਕ ਦਾ ਵੀ ਗੱਲ ਕਰੀਏ ਤਾਂ ਇਹ ਇੱਕ ਕਣਕ ਵਧੀਆ ਹੈਗੀ ਆ ਵੀ ਜਿਹੜੀ ਕਿ ਆਪਾਂ ਖਾਣ ਯੋਗ ਹੈਗੀ ਆ ਸਿਹਤ ਵਾਸਤੇ।
ਹਾਂ, ਬਿਲਕੁਲ। ਜਿਸ ਤਰ੍ਹਾਂ ਅੱਜ ਕੱਲ੍ਹ ਮਲਟੀਗ੍ਰੇਨ ਦਾ ਟ੍ਰੈਂਡ ਚੱਲ ਰਿਹਾ ਹੈਗਾ, ਤਾਂ ਉਸੇ ਤਰ੍ਹਾਂ ਜੇ ਆਪਾਂ ਇਹ ਕਣਕ ਦੇ ਆਟੇ ਦੇ ਵਿੱਚ ਹੀ ਇਹ ਕਣਕ ਨੂੰ ਇਸ ਤਰ੍ਹਾਂ ਦਾ ਤਿਆਰ ਕਰ ਲੈਂਦੇ ਹੈਗੇ ਆ ਪਹਿਲਾਂ ਹੀ ਸਟਾਰਟਿੰਗ ਤੋਂ, ਤਾਂ ਆਪਾਂ ਨੂੰ ਮੇਰਾ ਖਿਆਲ ਉਸ ਚੀਜ਼ ਦੀ ਜ਼ਰੂਰਤ ਵੀ ਨਹੀਂ ਰਹਿਣੀ ਹੈਗੀ।
ਹਾਂਜੀ, ਹਾਂ।
ਤੇ ਜੇ ਉਹ ਮਲਟੀਗ੍ਰੇਨ ਆਪਾਂ ਖਾਂਦੇ ਆ ਤਾਂ ਉਹ ਬਹੁਤ ਵਧੀਆ ਚੀਜ਼ ਹੈਗੀ ਆ, ਵੀ ਉਹ ਆਪਾਂ ਕਹਿ ਸਕਦੇ ਹਾਂ ਵੀ ਸਿਹਤ ਵਾਸਤੇ ਬਹੁਤ ਵਧੀਆ ਹੈਗਾ ਹੈ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਕਣਕ 'ਚ ਤਾਂ ਰੇਹ ਘੱਟ ਪੈਂਦੀ ਹੈ, ਤੇ ਉਦੋਂ ਬਾਅਦ ਮਤਲਬ ਫਸਲਾਂ ਦਾ ਗੇੜ ਹੁੰਦਾ ਝੋਨੇ ਮੌਕੇ ਫਿਰ ਹੀ?
ਹਾਂ, ਝੋਨੇ ਮੌਕੇ ਵੀ ਜਿਹੜੀ ਹੈਗੀ ਆ ਆਪਣੇ ਕੋਲੇ, ਸਾਡੀ ਕੋਸ਼ਿਸ਼ ਤਾਂ ਜਿਹੜੀ ਅਸੀਂ ਇਹ 6 ਕਨਾਲਾਂ ਜਗ੍ਹਾ ਆਪਦੇ ਵਾਸਤੇ ਬੀਜਦੇ ਆ ਘਰ ਵਾਸਤੇ, ਉਹਦੇ 'ਚ ਕੀ ਹੁੰਦਾ ਹੈਗਾ ਵੀ ਝੋਨੇ ਦੀ ਕਿਸਮ ਹੀ ਇਸ ਤਰ੍ਹਾਂ ਦੀ ਲਾਉਣੇ ਆ ਵੀ ਜਿਹਦੇ 'ਚ ਰੇਹ ਘੱਟ ਪਵੇ।
ਠੀਕ ਹੈ।
ਤਾਂ ਵੈਸੇ ਵੀ ਅਸੀਂ ਤਾਂ ਫਿਰ ਰੇਹ ਹੋਰ ਘੱਟ ਪਾਉਣੇ ਆ, ਝੋਨੇ ਦਾ ਝਾੜ ਤਾਂ ਜ਼ਰੂਰ ਘਟਦਾ ਉਹਦੇ ਨਾਲ, ਪਰ ਇਹ ਆ ਵੀ ਇਸ ਨਾਲ ਸਾਨੂੰ ਇਹ ਆ ਵੀ ਅਸੀਂ ਯੂਰੀਆ ਮੁਕਤ ਆ ਜਿਹੜੀ ਉਹ ਕਣਕ ਖਾ ਸਕਦੇ ਹੈਗੇ ਆ। ਠੀਕ ਹੈ, ਤਾਂ ਜਿਹੜੇ ਤਾਂ ਜ਼ਿਮੀਂਦਾਰ ਭਰਾ ਖੇਤੀ ਕਰਦੇ ਹੈਗੇ ਆ, ਉਹਨਾਂ ਨੂੰ ਤਾਂ ਮੈਂ ਇਹੀ ਕਹੂੰਗਾ ਵੀ ਤੁਸੀਂ ਆਪਦੇ ਵਾਸਤੇ 4 ਕਨਾਲਾਂ, 5 ਕਨਾਲਾਂ ਜਿਹੜੀ ਹੈਗੀ ਹੈ ਕਣਕ ਇਸ ਟਾਈਪ 'ਚ ਬੀਜੋ, ਹਨਾ। ਜਿਹੜੇ ਨਹੀਂ ਬੀਜ ਸਕਦੇ ਤਾਂ ਉਹ ਐਟਲੀਸਟ ਅਸੀਂ ਜੋ ਕਣਕ ਤਿਆਰ ਕੀਤੀ ਹੈਗੀ ਉਹ ਸਾਡੇ ਤੋਂ ਤੁਸੀਂ ਖਰੀਦ ਸਕਦੇ ਆ। ਹੁਣ ਬਹੁਤ ਸਾਰੇ ਜ਼ਿਮੀਂਦਾਰ ਕੀ ਕਰਦੇ ਆ ਵੀ ਕਣਕ ਬੀਜਦੇ ਆ 4 ਕਨਾਲਾਂ ਜਾਂ 5 ਕਨਾਲਾਂ ਬਿਨਾਂ ਯੂਰੀਏ ਤੋਂ, ਉਹ ਕੀ ਕਰਦੇ ਆ ਵੀ ਕੋਈ ਰੂੜੀ ਦੀ ਰੇਹ ਨਹੀਂ ਪਾਉਂਦੇਗੇ, ਤੇ ਕਿਸਮ ਆ ਉਹ ਜਿਹੜੀ ਆਮ ਹੀ ਬੀਜਦੇ ਆ, ਉਹਦੇ ਨਾਲ ਤੁਸੀਂ ਵੇਖੋਗੇ ਕਈ ਥਾਵਾਂ ਤੇ ਨਿੱਕੀ ਨਿੱਕੀ ਕਣਕ ਰਹਿ ਜਾਂਦੀ ਹੈ ਤੇ ਨਿੱਕੇ ਨਿੱਕੇ ਛਿੱਟੇ ਰਹਿ ਜਾਂਦੇ ਹੈਗੇ ਆ, ਕਿਉਂਕਿ ਉਸ ਕਣਕ ਦੀ ਵੈਰਾਈਟੀ ਇਹ ਹੈ ਕਿ ਉਹਨੂੰ ਯੂਰੀਆ ਚਾਹੀਦੀ ਹੈ, ਪਰ ਉਹਨੂੰ ਆਪਾਂ ਪਾਉਂਦੇ ਨਹੀਂ ਗੇ, ਪਰ ਉਹ ਛੋਟੀ ਰਹਿ ਜਾਂਦੀ ਹੈਗੀ ਆ। ਉਸ ਨਾਲੋਂ ਆਪਾਂ ਇਹ ਵੈਰਾਈਟੀ ਬੀਜੀਏ ਜਿਹਨੂੰ ਯੂਰੀਆ ਹੀ ਘੱਟ ਚਾਹੀਦੀ ਹੈ।
ਹਾਂਜੀ।
ਤੇ ਪੂਰੀ ਵਧੂਗੀ ਤੇ ਪੂਰੇ ਉਹਦੇ 'ਚ ਤੱਤ ਵੀ ਬਣਨਗੇ।
ਹਾਂਜੀ, ਜਿਹੜੇ ਵੀ ਦੋਸਤਾਂ ਮਿੱਤਰਾਂ ਨੂੰ ਇਹ Organic ਕਣਕ ਤੇ ਬਾਕੀ ਪੋਸ਼ਕ ਤੱਤਾਂ ਨਾਲ ਭਰਪੂਰ ਕਣਕ ਚਾਹੀਦੀ ਹੋਵੇ ਤਾਂ ਉਹ ਤੁਸੀਂ ਸਰ ਨਾਲ ਸੰਪਰਕ ਕਰ ਸਕਦੇ ਹੋ। ਉੱਪਰ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਤੇ ਬਾਕੀ ਤੁਸੀਂ ਨੰਬਰ ਆਪਣਾ ਬੋਲ ਵੀ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈਗਾ ਜੀ 98729 94826, 9872994826। ਪਿੰਡ ਹੈਗਾ ਕੋਠੇ ਧਾਲੀਵਾਲ, ਕੋਟਕਪੂਰਾ, ਦੁਬਾਰਾਣਾ ਰੋਡ।
ਠੀਕ ਹੈ ਜੀ। ਤੇ ਸਰ, ਤੁਸੀਂ ਮੰਨ ਲਓ ਕਿ ਖੇਤੀ ਦੇ ਨਾਲ ਕੋਈ ਹੋਰ ਕੀ ਕੰਮ ਕਰਦੇ ਹੋ?
ਹਾਂਜੀ, ਮੈਂ ਖੇਤੀ ਦੇ ਨਾਲ ਨਾਲ ਮੇਰਾ ਇੱਕ ਪ੍ਰਾਈਵੇਟ ਸਕੂਲ ਹੈਗਾ ਬਰਗਾੜੀ ਵਿਖੇ, Vivek Public Senior Secondary School ਹੈ, ਜੋ ਕਿ ਬਹੁਤ ਵਧੀਆ ਚੱਲ ਰਿਹਾ ਹੈਗਾ। ਤੇ ਉਸ ਇਲਾਕੇ ਦੇ ਵਿੱਚ ਅਸੀਂ ਐਜੂਕੇਸ਼ਨ ਪ੍ਰਤੀ ਬੱਚਿਆਂ ਨੂੰ ਬਹੁਤ ਵਧੀਆ ਘੱਟ ਪੈਸਿਆਂ ਤੇ ਵਧੀਆ ਐਜੂਕੇਸ਼ਨ ਦੇ ਰਹੇ ਹੈਗੇ ਆ।
ਤੁਸੀਂ ਸਰ ਇੱਕ ਪਾਸੇ ਜੌਬ ਕਰਦੇ ਹੋ, ਉਧਰ ਵੀ ਬਿਜੀ ਰਹਿੰਦਾ ਸ਼ਡਿਊਲ ਤੁਹਾਡਾ ਹਨਾ, ਤੇ ਨਾਲੇ Khetibadi ਕੰਮ ਹੋਰ ਵੀ ਹੈਗੇ ਆ, ਤੇ ਇਹ ਤੁਹਾਡਾ ਖਿਆਲ ਕਿਵੇਂ ਆਇਆ ਇਸ ਕਣਕ ਬਾਰੇ ਵੀ ਆਪਾਂ ਇਦਾਂ ਦੀ ਕਣਕ ਬੀਜੀਏ ਵੀ ਜਿਹੜੀ?
ਇਹ ਜਿਹੜਾ ਅਸਲ 'ਚ ਇਹ ਖਿਆਲ ਮੇਰਾ ਇੱਕ ਦੋਸਤ ਹੈਗਾ, ਉਹ ਵੀ ਗਵਰਨਮੈਂਟ ਟੀਚਰ ਹੈਗਾ।
ਠੀਕ ਹੈ ਜੀ।
ਤਾਂ ਉਹ ਵੀ ਜੌਬ ਦੇ ਨਾਲ ਨਾਲ ਖੇਤੀ ਕਰਦਾ ਹੈਗਾ। ਤਾਂ ਇੱਕ ਦਿਨ ਅਸੀਂ ਉਹਦੇ ਖੇਤ ਬੈਠੇ ਸੀਗੇ, ਤਾਂ ਜਦੋਂ ਉਸ ਦੇ ਕਣਕ ਮੈਂ ਦੇਖੀ, ਮੈਂ ਕਿਹਾ ਵੀ ਇਹ ਇਸ ਤਰ੍ਹਾਂ ਦੀ ਕਿਉਂ ਹੈਗੀ ਆ, ਵੀ ਵੇਖਣ 'ਚ ਨਿੱਕੇ ਨਿੱਕੇ ਛਿੱਟੇ ਕਿਉਂ ਹੈਗੇ ਆ?
ਹਾਂ, ਵੱਡੀ ਛੋਟੀ ਜਿਹੀ ਲੱਗਦੀ
ਹਾਂ, ਵੱਡੀ ਛੋਟੀ ਜਿਹੀ ਲੱਗਦੀ ਹੈ। ਤਾਂ ਫਿਰ ਉਸ ਨੇ ਇਸ ਬਾਰੇ ਡਿਟੇਲ 'ਚ ਦੱਸਿਆ ਮੈਨੂੰ ਵੀ ਇਸ ਤਰ੍ਹਾਂ ਦੀ ਵੀ ਅਸੀਂ ਇਹ ਪਿਛਲੇ 3-4 ਸਾਲ ਤੋਂ ਅਸੀਂ ਇਹ ਤਿਆਰ ਕਰ ਰਹੇ ਹਾਂ। ਤਾਂ ਫਿਰ ਮੈਂ ਉਸ ਤੋਂ ਬੀਜ ਲੈ ਕੇ ਆਇਆ ਸੀਗਾ, ਤਾਂ ਮੈਂ ਵੇਖਿਆ ਵੀ ਇਹ ਚੀਜ਼ ਉਹਦੀ ਵਾਕਈ ਗੱਲ ਸਹੀ ਸੀਗੀ। ਜੋ ਜੋ ਉਹਨੇ ਜਿਵੇਂ ਜਿਵੇਂ ਦੱਸਿਆ ਸੀਗਾ, ਉਵੇਂ ਉਵੇਂ ਹੀ ਅਸੀਂ ਕੀਤਾ ਹੈਗਾ ਤੇ ਰਿਜ਼ਲਟ ਇਸ ਦੇ ਪੋਜ਼ਿਟਿਵ ਹੀ ਰਹੇ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਤੁਹਾਨੂੰ ਜਦੋਂ ਦੇ ਤੁਸੀਂ ਇਹ ਖਾਣਾ ਸ਼ੁਰੂ ਕੀਤੀ ਆ, ਤੁਹਾਨੂੰ ਆਪਦੀ ਸਿਹਤ ਪ੍ਰਤੀ ਕੋਈ ਇਹ ਚੀਜ਼ਾਂ ਦਾ ਬੈਨੀਫਿਟ ਮਿਲਿਆ ਹੀ ਹੋਊਗਾ, ਹਨਾ ਜੀ?
ਪੂਰਾ ਹੀ ਬੈਨੀਫਿਟ ਮਿਲਦਾ ਹੈਗਾ ਜੀ ਇਹਨਾਂ ਦਾ। ਜੇ ਆਪਾਂ ਚੰਗੀ ਚੀਜ਼ ਖਾਵਾਂਗੇ ਤਾਂ ਆਪਦੇ ਹੱਥੀਂ ਤਿਆਰ ਕੀਤੀ, ਤਾਂ ਉਹਦਾ ਬੈਨੀਫਿਟ ਇੱਕੋ ਦਿਨ ਤਾਂ ਨਹੀਂ ਮਿਲਣਾਗਾ, ਪਰ ਲੰਮੇ ਸਮੇਂ 'ਚ ਆਪਾਂ ਨੂੰ ਇਸ ਦਾ ਬੈਨੀਫਿਟ ਜ਼ਰੂਰ ਮਿਲੂਗਾ। ਹਾਂਜੀ।
ਇੱਕ ਤੁਸੀਂ ਰੂੜੀ ਦੀ ਖਾਦ ਦੀ ਗੱਲ ਕਰੀ ਸੀ, ਫਿਰ ਤੁਸੀਂ ਰੂੜੀ ਮੁੱਲ ਲੈਂਦੇ ਹੋ ਕਿ ਫਿਰ ਜੀ?
ਰੂੜੀ ਇਸ ਤਰ੍ਹਾਂ ਹੈਗੀ ਹੈ ਜੀ, ਅਸੀਂ ਚਾਰ ਪੰਜ ਪਸ਼ੂ ਰੱਖਦੇ ਹੈਗੇ ਆ ਵਿੱਚ, ਜਿਵੇਂ ਤਿੰਨ ਗਾਵਾਂ, ਇੱਕ ਮੱਝ ਸਾਡੇ ਕੋਲੇ ਰੱਖੀ ਹੈਗੀ ਆ, ਕਿਉਂਕਿ ਮੈਂ ਤਾਂ ਇਹ ਸਮਝਦਾ ਵੀ ਜੋ ਵੀ ਜ਼ਿਮੀਂਦਾਰਾ ਹੈਗਾ ਉਹ ਪਸ਼ੂ ਜ਼ਰੂਰ ਰੱਖਣ। ਤਾਂ ਜਿਵੇਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿਹੜੇ ਪਸ਼ੂਆਂ ਨੂੰ ਅਸੀਂ ਪੱਠੇ ਤਿਆਰ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਰੂੜੀ ਪਾ ਕੇ ਤੇ ਘੱਟ ਯੂਰੀਆ ਪਾ ਕੇ ਅਸੀਂ ਉਹ ਪੱਠੇ ਤਿਆਰ ਕਰਦੇ ਹੈਗੇ ਹਾਂ।
ਤਾਂ ਜੇ ਸਾਨੂੰ ਲੋੜ ਪਵੇ ਤਾਂ ਜਿਵੇਂ ਕੋਟਕਪੂਰਾ ਸਾਡੇ ਨੇੜੇ ਹੀ ਹੈਗਾ, ਗਊਸ਼ਾਲਾ ਦੇ ਵਿੱਚੋਂ ਸਾਨੂੰ ਰੇਹ ਮਿਲ ਜਾਂਦੀ ਹੈਗੀ ਆ, ਜਾਂ ਉੱਥੇ ਕਈ ਡੇਅਰੀ ਫਾਰਮ ਹੈਗੇ ਆ ਕੋਟਕਪੂਰਾ, ਤਾਂ ਉਹਨਾਂ ਤੋਂ ਵੀ ਅਸੀਂ ਰੇਹ ਪਰਚੇਜ਼ ਕਰਦੇ ਹੈਗੇ ਆ। ਤਾਂ ਮਤਲਬ ਇਹ ਆ ਵੀ ਜੋ ਵੀ ਜ਼ਿਮੀਂਦਾਰ ਹੈਗਾ ਉਹ ਪਸ਼ੂ ਵੀ ਰੱਖਣ ਤਾਂ ਕਿ ਆਪਣੇ ਕੋਲੇ ਰੂੜੀ ਦੀ ਖਾਦ ਵੱਧ ਤੋਂ ਵੱਧ ਤਿਆਰ ਹੋ ਸਕੇ। ਮੈਂ ਤਾਂ ਇਹੀ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੂੰਗਾ, ਕਿਉਂਕਿ ਸਿਹਤ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਦੇ ਸਮੇਂ 'ਚ।
ਬਿਲਕੁਲ ਜੀ, ਜੇ ਸਿਹਤਮੰਦ ਰਹਿਣਾ ਤਾਂ ਥੋੜੀ ਬਹੁਤੀ ਖੇਚਲ ਤਾਂ ਜ਼ਰੂਰ ਕਰਨੀ ਪੈਣੀ ਹੈ, ਕਿਉਂਕਿ ਜਿਹੜੀ ਚੀਜ਼ ਆਪਣੇ ਘਰੇ ਪਿਓਰ ਆ, ਆਪਾਂ ਨੇ ਅੱਖਾਂ ਦੇ ਸਾਹਮਣੇ ਆ, ਉਹੀ ਅਸਲੀ ਆ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰੀਏ। ਸੋ ਹਾਂਜੀ ਦੋਸਤੋ, ਜੇ ਕਿਸੇ ਨੂੰ ਵੀਰ ਭਰਾ ਨੂੰ ਇਹ ਕਣਕ ਦੀ ਲੋੜ ਹੋਵੇ ਤਾਂ ਤੁਸੀਂ ਜ਼ਰੂਰ ਸੰਪਰਕ ਕਰੋ ਤੇ ਇੱਕ ਵਾਰੀ ਤੁਸੀਂ ਲੈ ਕੇ ਖਾ ਕੇ ਦੇਖੋ। ਉਸ ਤੋਂ ਬਾਅਦ ਤੁਸੀਂ ਖੁਦ ਵੀ ਜੇ ਤੁਹਾਡੇ ਕੋਲੇ ਅਵੇਲੇਬਿਲਟੀ ਹੈਗੀ ਆ ਤਾਂ ਥੋੜੀ ਬਹੁਤੀ ਖੇਚਲ ਕਰੋ, ਤੁਸੀਂ ਬੀਜ ਲੈ ਜਾਓ ਸਰ ਕੋਲੋਂ ਤੇ ਤੁਸੀਂ ਬੀਜੋ, ਤੇ ਅਸੀਂ ਤਾਂ ਇਹੀ ਕਵਾਂਗੇ। ਤੇ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।
Thank you ਜੀ।